ਵੀ ਇਹ ਚੀਫ ਮਿਨਿਸਟਰ ਬਣਾਉਣ ਵਾਲੀ ਚੀਜ਼ ਨਹੀਂ ਸੀ ਹੈ। ਸਾਡੇ ਧਰਨੇ 'ਚ ਇਹ ਭਗਵੰਤ ਮਾਨ ਆ ਗਿਆ, ਇਹ ਤੋਂ ਖੜ੍ਹ ਨਾ ਹੋਵੇ। ਇਹ ਇੰਨਾ ਸ਼ਰਾਬ ਨਾਲ ਰੱਜਿਆ ਵਾ ਸੀ ਤੇ ਇਹਨੂੰ ਕਿਹਾ ਵੀ ਇਹਨੂੰ ਫੜ ਕੇ ਪਾਸੇ ਕਰੋ। ਇੱਥੇ ਜਿਹੜੀ ਐਮਐਲਏ ਆ ਆਪਣੀ ਸਰਬਜੀਤ ਕੌਰ, ਉਹਨੇ ਕੋਠੀ ਦੱਬਣ ਦਾ ਹੀ ਪ੍ਰੋਗਰਾਮ ਬਣਾ ਲਿਆ। ਕਿਸੇ ਨੇ ਕੋਠੀ ਦਾ ਬਣਾ ਲਿਆ, ਕਿਸੇ ਨੇ ਸਮਗਲਿੰਗ ਦਾ ਬਣਾ ਲਿਆ, ਕਿਸੇ ਨੇ ਜਿਹੜੀ ਰੇਤੇ ਤੇ ਆ ਉਹ ਰੇਤੇ ਤੇ ਕਬਜ਼ਾ ਕਰ ਲਿਆ। ਇਹ ਤਾਂ ਹੱਥੋਂ ਹੱਥੀ ਹੋਏ ਵੇ ਆ। ਤੇ ਪੁਲਿਸ ਦਾ ਜਿਹੜਾ ਜਨਾਜ਼ਾ ਥੋੜ੍ਹੇ ਦਿਨ ਪਹਿਲਾਂ ਨਿਕਲਿਆ, ਕਹਿੰਦੇ ਉਹ ਚੰਗਾ ਅਫਸਰ ਸੀਗਾ ਜਿਹਦੇ ਕੋਲੋਂ ਇੰਨਾ ਕੁ ਫੜਿਆ ਗਿਆ। ਆ ਜਿਹੜੇ ਲੱਗੇ ਵੇ ਆ, ਇਹਨਾਂ ਕੋਲ ਤਾਂ ਏਦੂੰ ਵੀ ਜ਼ਿਆਦੇ ਆ। ਐਸਐਚਓ ਅਠੂਰ ਤੇ ਰਾਏਕੋਟ ਦਾ ਡੀਐਸਪੀ, ਉਹ ਤੁਰੰਤ ਸਸਪੈਂਡ ਹੋਣੇ ਚਾਹੀਦੇ ਆ ਵੀ ਉਹ ਨੰਗੇ ਚਿੱਟੇ ਸਮਗਲਰਾਂ ਨਾਲ ਰਲੇ ਵੇ ਆ, ਉਹ ਸਮਗਲਿੰਗ ਕਰਾ ਰਹੇ ਆ, ਉਹ ਆ ਮੁੰਡਿਆਂ ਨੂੰ ਮਾਰਨ ਦੇ ਜ਼ਿੰਮੇਵਾਰ ਆ। ਦੇਖੋ, ਫੜਨੇ ਉਹਨਾਂ ਨੂੰ ਸਮਗਲਰ ਚਾਹੀਦੇ ਸੀ, ਧਮਕੀਆਂ ਪੱਤਰਕਾਰਾਂ ਨੂੰ ਦੇਈ ਜਾਂਦੇ ਆ। ਹੁਣ ਇੱਕ ਨਵਾਂ ਰਿਵਾਜ ਪੈ ਗਿਆ, ਹੁਣ ਥਾਣਿਆਂ ਤੋਂ ਐਮਐਲਏ ਵੀ ਪੈਸੇ ਲੈਂਦੇ ਆ। ਤੁਸੀਂ ਐਫਆਈਆਰ ਲਿਖਾਉਣ ਜਾਓ, ਉਹ ਪੈਸੇ ਮੰਗਦੇ ਆ। ਉਹ ਕੋਈ ਸੱਚੀ ਆ, ਝੂਠੀ ਆ, ਕੋਈ ਗੱਲ ਨਹੀਂ। ਇਹ ਅੱਜ ਇਹ ਸਾਰੇ ਤੰਤਰ ਦਾ ਪੈਸੇ ਬਣਾਉਣ ਦਾ ਇੱਕ ਬਣਿਆ ਵਾ। ਵੱਖ-ਵੱਖ ਜਥੇਬੰਦੀਆਂ ਤੋਂ ਆਏ ਕਿਸਾਨ ਮਜ਼ਦੂਰ ਸਾਥੀਓ, ਅੱਜ ਅਸੀਂ ਜਿਹੜੀ ਧਰਨਾ ਲਾ ਰਹੇ ਹਾਂ, ਇਹ ਧਰਨਾ ਸਾਡਾ ਜੋ ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਪੱਤਰਕਾਰਾਂ ਨੂੰ ਪੱਤਰਕਾਰੀ ਕਰਨ ਤੋਂ ਹਟਾਇਆ ਜਾ ਰਿਹਾ, ਉਹਦੇ ਖਿਲਾਫ ਅਸੀਂ ਜਿਨ੍ਹਾਂ ਲੋਕਾਂ ਨੇ ਧਮਕੀਆਂ ਦਿੱਤੀਆਂ, ਐਸਐਚਓ ਅਠੂਰ ਤੇ ਰਾਏਕੋਟ ਦਾ ਡੀਐਸਪੀ, ਉਹ ਤੁਰੰਤ ਸਸਪੈਂਡ ਹੋਣੇ ਚਾਹੀਦੇ ਆ ਤੇ ਉਹਨਾਂ ਤੇ ਮੁਕੱਦਮਾ ਚੱਲਣਾ ਚਾਹੀਦਾ ਇਸ ਗੱਲ ਦਾ। ਅਸੀਂ ਇਹ ਸਮਝਦੇ ਹਾਂ ਵੀ ਉਹ ਨੰਗੇ ਚਿੱਟੇ ਸਮਗਲਰਾਂ ਨਾਲ ਰਲੇ ਵੇ ਆ, ਉਹ ਸਮਗਲਿੰਗ ਕਰਾ ਰਹੇ ਆ, ਉਹ ਆ ਮੁੰਡਿਆਂ ਨੂੰ ਮਾਰਨ ਦੇ ਜ਼ਿੰਮੇਵਾਰ ਹੈ। ਦੇਖੋ, ਫੜਨੇ ਉਹਨਾਂ ਨੂੰ ਸਮਗਲਰ ਚਾਹੀਦੇ ਸੀ, ਧਮਕੀਆਂ ਪੱਤਰਕਾਰਾਂ ਨੂੰ ਦੇਈ ਜਾਂਦੇ ਆ। ਮੈਂ ਤਾਂ ਕਹਿੰਦਾ ਸ਼ੁਕਰ ਹੈ ਆ ਕੁਛ ਪੱਤਰਕਾਰ ਸਾਡੇ ਕੋਲ ਬਚੇ ਆ ਜਿਹੜੇ ਸਾਡੇ ਨਾਲ ਸਾਡੀਆਂ ਖਬਰਾਂ ਲਾਉਂਦੇ ਆ, ਨਹੀਂ ਤਾਂ ਭਗਵੰਤ ਮਾਨ ਨੇ ਜਿਹੜੇ ਆਪਦੇ ਕਹਿੰਦੇ ਕਹਾਉਂਦੇ ਪੱਤਰਕਾਰ ਸੀ ਕਈ, ਉਹਨਾਂ ਨੂੰ ਥੱਲੇ ਲਾ ਲਿਆ, ਖਰੀਦ ਲਿਆ, ਵਿਕ ਚੁੱਕੇ ਆ ਬਹੁਤ ਸਾਰੇ ਪੱਤਰਕਾਰ। ਅੱਜ ਪੱਤਰਕਾਰ ਜੁਰਤ ਨਹੀਂ ਕਰ ਰਹੇ। ਦੂਜਾ ਪੱਖ ਹੈ ਸਰਕਾਰ ਦਾ।
ਅਸੀਂ ਇੱਕ ਧਰਨਾ ਲਾਇਆ ਸੀਗਾ ਔਰਬਿਟ ਦੇ ਖਿਲਾਫ। ਔਰਬਿਟ ਬੱਸ ਵਾਲਿਆਂ ਨੇ ਇੱਕ ਕੁੜੀ ਨੂੰ ਮਾਰਤਾ ਸੀ ਮੋਗੇ 'ਚ, ਤੇ ਉੱਥੇ ਸਾਡੇ ਧਰਨੇ 'ਚ ਇਹ ਭਗਵੰਤ ਮਾਨ ਆ ਗਿਆ। ਇਹ ਤੋਂ ਖੜ੍ਹ ਨਾ ਹੋਵੇ, ਇਹ ਇੰਨਾ ਸ਼ਰਾਬ ਨਾਲ ਰੱਜਿਆ ਵਾ ਸੀ, ਇਹ ਤੋਂ ਖੜ੍ਹ ਨਾ ਹੋਵੇ ਤੇ ਇਹਨੂੰ ਕਿਹਾ ਵੀ ਇਹਨੂੰ ਫੜ ਕੇ ਪਾਸੇ ਕਰੋ। ਉਹ ਤਾਂ ਮੈਂ ਕਹਿੰਦਾ ਪੰਜਾਬ ਦੀ ਤਰਾਸਦੀ ਹੈ ਜਿਨ੍ਹਾਂ ਨੇ ਇਹਨੂੰ ਚੀਫ ਮਿਨਿਸਟਰ ਬਣਾ ਦਿੱਤਾ, ਵੀ ਇਹ ਚੀਫ ਮਿਨਿਸਟਰ ਬਣਾਉਣ ਵਾਲੀ ਚੀਜ਼ ਨਹੀਂ ਸੀ ਹੈ, ਇਹ ਤਾਂ ਖੇਡਣ ਵਾਲੀ ਕੋਈ ਚੀਜ਼ ਸੀ। ਇਹ ਤਾਂ ਮੈਂ ਕਹਿੰਦਾ ਹੁਣ ਥੱਲੇ ਆ ਜਿਹੜਾ, ਥੱਲੇ ਵੀ ਸਿਆਸੀ ਲੈਵਲ ਤੇ ਵੀ ਤਾਣਾ ਬਾਣਾ ਵਿਗੜਿਆ। ਤੁਹਾਨੂੰ ਸਾਰਿਆਂ ਨੂੰ ਪਤਾ ਇੱਥੇ ਜਿਹੜੀ MLA ਆ ਆਪਣੀ ਸਰਬਜੀਤ ਕੌਰ, ਉਹਨੇ ਕੋਠੀ ਦੱਬਣ ਦਾ ਹੀ ਪ੍ਰੋਗਰਾਮ ਬਣਾ ਲਿਆ, ਕਿਸੇ ਨੇ ਕੋਠੀ ਦਾ ਬਣਾ ਲਿਆ, ਕਿਸੇ ਨੇ ਮਤਲਬ ਸਮਗਲਿੰਗ ਦਾ ਬਣਾ ਲਿਆ, ਕਿਸੇ ਨੇ ਆਪਣੇ ਜਿਹੜੀ ਰੇਤੇ ਤੇ ਆ ਉਹ ਰੇਤੇ ਤੇ ਕਬਜ਼ਾ ਕਰ ਲਿਆ। ਇਹ ਤਾਂ ਹੱਥੋਂ ਹੱਥੀ ਹੋਏ ਵੇ ਆ। ਜਿਹੜੇ ਸਰਕਾਰ ਵਾਲੇ ਹੱਥੋਂ ਹੱਥੀ ਹੋਏ ਹੋਣ ਤੇ ਉੱਥੇ ਪੁਲਿਸ ਦਾ ਰੋਲ ਕੀ ਹੈ? ਤੇ ਪੁਲਿਸ ਦਾ ਜਿਹੜਾ ਜਨਾਜ਼ਾ ਥੋੜ੍ਹੇ ਦਿਨ ਪਹਿਲਾਂ ਨਿਕਲਿਆ, ਕਹਿੰਦੇ ਉਹ ਚੰਗਾ ਅਫਸਰ ਸੀਗਾ ਜਿਹਦੇ ਕੋਲੋਂ ਇੰਨਾ ਕੁ ਫੜਿਆ ਗਿਆ। ਆ ਜਿਹੜੇ ਲੱਗੇ ਵੇ ਆ ਇਹਨਾਂ ਕੋਲ ਤਾਂ ਇਦੋਂ ਵੀ ਜ਼ਿਆਦੇ ਆ। ਆ ਜਿਹੜੇ ਲੱਗੇ ਵੇ ਆ ਨਾ ਇੱਥੇ ਸਾਰੇ ਹੀ, ਕਈ ਵਾਰੀ ਇਹ ਡਰਦੇ ਸਾਡੇ ਲੋਕ ਕਹਿ ਦਿੰਦੇ ਆ ਵੀ ਕੁਛ ਹਿੱਸਾ ਚੰਗਾ। ਮੈਨੂੰ ਲੱਗਦਾ ਪੁਲਿਸ 'ਚ ਕੋਈ ਹਿੱਸਾ ਚੰਗਾ ਨਹੀਂ ਹੈ। ਪੁਲਿਸ ਦਾ ਸਾਰਾ ਬੇੜਾ ਗਰਕ ਹੋਇਆ ਵਾ। ਦੇਖੋ, ਸ਼ਰੇਆਮ ਥਾਣਿਆਂ 'ਚ ਤੁਸੀਂ FIR ਲਿਖਾਉਣ ਜਾਓ, ਉਹ ਪੈਸੇ ਮੰਗਦੇ ਆ। ਉਹ ਕੋਈ ਸੱਚੀ ਆ ਝੂਠੀ ਆ ਕੋਈ ਗੱਲ ਨਹੀਂ ਇਹ। ਉਹ ਕਹਿੰਦੇ ਅਸੀਂ ਉੱਤੇ ਪੈਸੇ ਅਸੀਂ ਉੱਤੇ ਦੇਣੇ ਆ। ਹੁਣ ਇੱਕ ਨਵਾਂ ਰਿਵਾਜ ਪੈ ਗਿਆ, ਹੁਣ ਥਾਣਿਆਂ ਤੋਂ MLA ਵੀ ਪੈਸੇ ਲੈਂਦੇ ਆ, MLA ਵੀ ਪੈਸੇ ਲੈਂਦੇ ਆ, ਜਾਂ ਟਰੱਕ ਯੂਨੀਅਨ ਕਿਤੇ ਵੱਜਦੀ ਆ ਟਰੱਕ ਯੂਨੀਅਨ ਤੋਂ ਕਬਜ਼ਾ ਕਰ ਲੈਂਦੇ ਆ। ਅੱਜ ਇਹ ਸਾਰੇ ਤੰਤਰ ਦਾ ਪੈਸੇ ਬਣਾਉਣ ਦਾ ਇੱਕ ਬਣਿਆ ਵਾ, ਇਹਦੇ ਖਿਲਾਫ ਆਪਾਂ ਨੂੰ ਵੱਡੀ ਜਦੋਜਹਿਦ ਕਰਨੀ ਪੈਣੀ ਆ। ਮੈਂ ਤਾਂ ਇੱਕ ਕਹਿੰਦਾ, ਜੇ ਸਰਕਾਰ ਸੁਹਿਰਦ ਹੋਵੇ, ਪੁਲਿਸ ਸੁਹਿਰਦ ਹੋਵੇ ਤੇ ਨਸ਼ਾ ਵਿਕ ਨਹੀਂ ਸਕਦਾ ਤੇ ਨਾ ਕਰਪਸ਼ਨ ਹੋ ਸਕਦੀ ਆ। ਮੈਂ ਚੀਨ ਦੀ ਉਦਾਹਰਨ ਕਈ ਵਾਰੀ ਦਿੱਤੀ ਆ। ਚੀਨ ਦੀ ਸਰਕਾਰ ਨੇ ਜਦੋਂ ਨਸ਼ਾ ਖਤਮ ਕਰਨ ਦਾ ਪ੍ਰੋਗਰਾਮ ਬਣਾਇਆ, ਉਹਨਾਂ ਨੇ ਕਿਹਾ ਵੀ ਕਮਿਊਨਿਸਟ ਪਾਰਟੀ ਦਾ ਜਿਹੜਾ ਬੰਦਾ ਉਹਨੂੰ 1 ਸਾਲ ਉਹ ਛੱਡ ਲੈ ਨਸ਼ਾ, ਜਿਹੜਾ ਆਮ ਬੰਦਾ ਉਹ 2 ਸਾਲ। ਬਈ 2 ਸਾਲ ਸਾਰੇ ਸਮਾਜ ਨੂੰ ਦੇਤਾ ਅਸੀਂ ਵੀ ਜਿਹੜੇ ਬੰਦੇ ਛੱਡ ਸਕਦੇ ਛੱਡ ਦਿਓ। ਮੈਨੂੰ ਲੱਗਦਾ ਮੁੜ ਕੇ ਉੱਥੇ ਅਫੀਮ ਟੱਕਰੀ ਨਹੀਂ ਹੈ।
ਚੀਨ ਦੇ ਵਿੱਚ ਮੁੜ ਕੇ ਨਸ਼ਾ ਟੱਕਰਿਆ ਨਹੀਂ, ਅੱਜ ਦੁਨੀਆ ਦੇ ਪਹਿਲੇ ਨੰਬਰ ਤੇ ਜਾ ਰਿਹਾ ਦੇਸ਼ ਉਹ। ਉਹ ਕੀ ਖੇਡਾਂ 'ਚ, ਟੈਕਨੋਲੋਜੀ 'ਚ, ਹਰ ਗੱਲ 'ਚ ਅੱਜ ਉਹਨੇ ਅਮਰੀਕਾ ਨੂੰ ਪਿੱਛੇ ਛੱਡਤਾ ਹਰ ਗੱਲ ਦੇ ਅੰਦਰ। ਇਹਦੇ ਲਈ ਇੱਕ ਵੱਡੀ ਤਬਦੀਲੀ ਲਈ ਲੜਨਾ ਪੈਣਾ ਸਾਨੂੰ, ਵੱਡੀ ਤਬਦੀਲੀ ਲਈ ਲੜੀਏ। ਇਹ ਇੱਕ ਡੰਡਾ ਫੇਰਨਾ ਪੈਣਾ ਸਮਗਲਰਾਂ ਤੇ। ਜਿੰਨਾ ਚਿਰ ਡੰਡਾ ਨਹੀਂ ਫਿਰਦਾ, ਹੋ ਜਾਣ ਕੇਸ ਪੈ ਜਾਣ, ਹੋਰ ਹੋ ਜੇ, ਜੇ ਅਸੀਂ ਡਰਦੇ ਰਹੇ ਡੰਡਿਆਂ ਡੁੰਡੇ ਫੇਰਨ ਤੋਂ ਤੇ ਅਸੀਂ ਡਰਦੇ ਰਹੇ, ਸਰਕਾਰ ਨੇ ਨਹੀਂ ਹਟਾਉਣਾ। ਸਰਕਾਰ ਦਾ ਫੈਸਲਾ, ਉਹਨੇ ਤਾਂ ਡਰਾਮੇ ਕਰਨੇ, ਜਿਵੇਂ ਕੱਲ੍ਹ ਡਰਾਮਾ ਕੀਤਾ ਉਹਨਾਂ ਨੇ, ਡਰਾਮੇ ਕਰਨੇ ਆ। ਬੱਚਿਆਂ ਨੂੰ ਲੈ ਆਉਣਾ ਸਕੂਲਾਂ 'ਚ, ਬੱਚਿਆਂ ਨੂੰ ਕੱਢ ਕੇ ਝੰਡੀਆਂ ਜਿਹੀਆਂ ਫੜਾ ਦੇਣੀਆਂ, ਐਵੇਂ ਤੋਰ ਕੇ ਗੇੜੇ ਜਿਹੇ ਦੇ ਦੇਣੇ। ਸਮਗਲਰਾਂ ਨਾਲ ਜਿੰਨਾ ਚਿਰ ਤਾਣਾ ਬਾਣਾ ਨਹੀਂ ਟੁੱਟਦਾ, ਇੱਥੇ ਇੱਕ ਨਾਅਰਾ ਲਿਖਿਆ, ਪੁਲਿਸ ਤੇ ਸਮਗਲਰ ਗੱਠਜੋੜ, ਜਿੰਨਾ ਚਿਰ ਇਹ ਟੁੱਟਦਾ ਨਹੀਂ ਹੈ ਭਲਾ, ਕੋਈ ਚੰਗੀ ਸਰਕਾਰ ਨਹੀਂ ਆਉਂਦੀ ਤੇ ਪੁਲਿਸ ਦਾ ਸੁਧਾਰ ਨਹੀਂ ਆਉਂਦਾ, ਓਨਾ ਚਿਰ ਇਹ ਗੱਲ ਨਹੀਂ ਆਉਣੀ। ਓਨਾ ਚਿਰ ਸਾਨੂੰ ਕਰਨੀ ਪਊਗੀ। ਆਪਾਂ ਇੱਕ ਲੋਕ ਲਹਿਰ ਉਸਾਰੀਏ ਤੇ ਤਕੜੇ ਹੋ ਕੇ ਇਸ ਦੇ ਖਿਲਾਫ ਲੜੀਏ। ਬਾਕੀ ਵੀ ਬਹੁਤ ਸਾਰੇ ਕੰਮ ਹੈ, ਉਹ ਵੀ ਕਰੀਏ, ਨਾਲੇ ਕੰਮ ਵੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।